ਵਾਰਡ ਨੰਬਰ 26 ਤੋਂ ਸਾਡੇ ਨਾਲ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ, ਕੁਲਵੰਤ ਸਿੰਘ ਲਾਲਕਾ।
ਕੁਲਵੰਤ ਸਿੰਘ ਲਾਲਕਾ ਜੀ, ਕੀ ਲੱਗਦਾ ਵਾਰਡ ਨੰਬਰ 26 ਆ, ਤੁਸੀਂ ਬਹੁਤ ਇੱਕ ਅਜਿਹੇ ਵਾਰਡ ਦੇ ਵਿੱਚੋਂ ਜਿਹੜਾ ਕਿ ਬੱਸ ਸਟੈਂਡ, ਨਵੇਂ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ, ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ, ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹ ਨਹੀਂ ਮਿਲ ਸਕੀਆਂ, ਕਾਰਨ ਕੀ ਮੰਨਦੇ ਹੋ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਚੈਨਲ ਵਾਲਿਆਂ ਦਾ। ਸਾਡਾ ਜਿਹੜਾ ਏਰੀਆ ਉਹ ਪਿਛੜਾ ਏਰੀਆ ਹੈ, ਨਾ ਤਾਂ ਉੱਥੇ ਸੀਵਰੇਜ ਨੇ, ਨਾ ਸੜਕਾਂ, ਨਾ ਵਾਟਰ ਸਪਲਾਈ, ਕੁਛ ਨਹੀਂ ਅਜੇ ਤੱਕ ਪਿਆ, ਕਿਉਂਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਸਾਡੇ ਨਾਲ ਵਿਤਕਰਾ ਬਹੁਤ ਕੀਤਾ। ਜਿਹੜਾ ਸਾਡਾ ਏਰੀਆ ਉਹ ਪਾਣੀ ਦੀ ਮਾਰ ਵਾਲਾ ਏਰੀਆ ਹੈ। ਤੁਸੀਂ ਪਿੱਛੇ ਹੀ ਦੇਖਿਆ ਹੋਣਾ, ਹੜ੍ਹ ਆਏ ਸੀਗੇ ਅਤੇ ਲੱਖਾਂ ਦੇ ਲੱਖਾਂ ਦੇ ਹਿਸਾਬ ਨਾਲ ਲੋਕਾਂ ਦਾ ਨੁਕਸਾਨ ਹੋਇਆ। ਸੋ ਮੈਂ ਸਿਹਤ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਮੌਕਾ ਦਿੱਤਾ। ਸਿਹਤ ਮੰਤਰੀ ਆਪਣਾ ਡਾਕਟਰ ਬਲਵੀਰ ਜੀ ਦਾ ਧੰਨਵਾਦ ਕਰਦਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਫੰਡ ਲਿਆ ਕੇ ਜਿਹੜੀ ਪਾਣੀ ਦੇ ਮਾਰ ਵਾਲਾ ਹਲਕਾ ਹੈ ਉਹਨੂੰ ਛੇਤੀ ਤੋਂ ਛੇਤੀ ਨਦੀ ਨੂੰ ਪੱਕਾ ਕਰਾਵਾਂਗੇ, ਤਾਂ ਜੋ ਅੱਗੇ ਤੋਂ ਇਹ ਦਿੱਕਤ ਨਾ ਆਵੇ। ਅਤੇ ਵੱਧ ਤੋਂ ਵੱਧ ਫੰਡ ਲਿਆ ਕੇ ਸੜਕਾਂ, ਸੀਵਰੇਜ, ਵਾਟਰ ਸਪਲਾਈ ਜਿੰਨੇ ਵੀ ਨੇ, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਪਵਾਵਾਂਗੇ ਕਾਰਪੋਰੇਸ਼ਨ ਤੋਂ।
ਜਿਵੇਂ ਕਿ ਤੁਸੀਂ ਕਿਹਾ ਪਾਣੀ ਦੀ ਮਾਰ ਹੈ, ਇਹ ਇੱਕ ਵੱਡੀ ਨਦੀ ਦੇ ਨਾਲ ਇਲਾਕਾ ਹੈ, ਅਤੇ ਕੀ ਲੱਗਦਾ ਕਿ ਇਹ ਇੱਕ ਐਮਸੀ ਲੈਵਲ ਦਾ ਕੰਮ ਆ ਜਾਂ ਫਿਰ ਜਿਹੜੇ ਕੈਬਨਿਟ ਮੰਤਰੀ ਆ ਉਹ ਕਰਨਗੇ ਜੀ?
ਸਿਹਤ ਮੰਤਰੀ ਸਾਹਿਬ ਸਾਡੇ ਪਹਿਲਾਂ ਵੀ ਨਾਲ ਸੀ, ਉਹ ਸਾਡੇ ਅੱਜ ਵੀ ਨਾਲ ਨੇ ਅਤੇ ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਤੁਸੀਂ ਜਿੱਤ ਕੇ ਆਓ, ਸਾਡੇ ਸੀਟ ਝੋਲੀ ਪਾਓ, ਜਿੱਥੇ ਵੀ ਕਹੋਗੇ, ਜਿੱਦਾਂ ਵੀ ਕਹੋਗੇ, ਅਸੀਂ ਤੁਹਾਡੇ ਕੰਮ ਪਹਿਲ ਦੇ ਆਧਾਰ 'ਤੇ ਕਰਾਂਗੇ।
ਨਵੇਂ ਬੱਸ ਸਟੈਂਡ ਦੇ ਨਾਲ ਹੋਣ ਦੇ ਕਰਕੇ ਕਿਤੇ ਨਾ ਟ੍ਰੈਫਿਕ ਦੀ ਸਮੱਸਿਆ ਚੱਲ ਰਹੀ ਹੈ, ਜਿਹੜਾ ਕਿ ਬਾਈਪਾਸ ਤੋਂ ਜਾਂਦੀਆਂ ਸੜਕਾਂ, ਉਹਦੇ ਲਈ ਕੋਈ ਵਿਸ਼ੇਸ਼ ਉਪਰਾਲਾ ਕਰਨ ਦੀ ਕੋਸ਼ਿਸ਼ ਕਰਾਂਗੇ?
ਮੰਤਰੀ ਸਾਹਿਬ ਦੇ ਨੋਟਿਸ 'ਚ ਹੈ ਗੱਲ। ਉਹ ਜਿਹੜਾ ਬਾਈਪਾਸ ਹੈ ਉਹ ਸਿੰਗਲ ਰੋਡ ਹੈ, ਕਿਉਂਕਿ ਪਹਿਲੀ ਸਰਕਾਰਾਂ ਨੇ ਕਦੇ ਧਿਆਨ ਨਹੀਂ ਦਿੱਤਾ। ਉਹ ਜਲਦੀ ਜਿਹੜਾ ਜਿਵੇਂ ਸਰਹਿੰਦ ਰੋਡ ਤੋਂ ਲੈ ਕੇ ਬੱਸ ਸਟੈਂਡ ਤੱਕ ਉਹ ਫੋਰ ਲੇਨ ਬਣਨ ਜਾ ਰਿਹਾ, ਉਹਦੇ ਨਾਲ ਬਹੁਤ ਰਾਹਤ ਮਿਲੇਗੀ ਟ੍ਰੈਫਿਕ ਨੂੰ।
ਕੀ ਕਹਿਣਾ ਚਾਹੁੰਦੇ ਹੋ ਯੁਵਾਵਾਂ ਨੂੰ, ਬਜ਼ੁਰਗ ਮਹਿਲਾਵਾਂ ਨੂੰ, ਕੀ ਕੀ ਸਮੱਸਿਆਵਾਂ ਆ ਰਹੀਆਂ ਤੁਹਾਡੇ ਵਾਸਤੇ?
ਸਮੱਸਿਆ ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਨੂੰ ਪਹਿਲਾਂ ਮੈਡੀਕਲ ਦੀ ਸਮੱਸਿਆ ਸੀ, ਪਰ ਹੁਣ ਭਗਵੰਤ ਮਾਨ ਜੀ ਨੇ, ਡਾਕਟਰ ਬਲਵੀਰ ਜੀ ਨੇ ਮੁਹੱਲਾ ਕਲੀਨਿਕ ਖੋਲ੍ਹ ਕੇ ਉਹਨਾਂ ਨੂੰ ਸੁਵਿਧਾ ਦਿੱਤੀਆਂ। ਬਹੁਤ ਸਾਰੇ ਉਹਨਾਂ ਨੂੰ ਬਜ਼ੁਰਗਾਂ ਨੂੰ ਹੁਣ ਅਸੀਂ ਪੈਨਸ਼ਨਾਂ ਲਵਾਈਆਂ ਨੇ, ਕਾਰਡ, ਨੀਲੇ card, voter card, ration card, ਸਾਰੇ ਕਾਰਡ ਵਗੈਰਾ ਬਣਾ ਰਹੇ ਹਾਂ। ਜਿਹੜੇ ਵੀ ਕੰਮ ਰਹਿੰਦੇ ਨੇ ਅਸੀਂ ਜਲਦੀ ਤੋਂ ਜਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਆਖਿਰਕਾਰ ਗੱਲ ਕਰੀਏ ਵਾਰਡ ਨੰਬਰ 26 ਦੇ ਵਾਸੀਆਂ ਨੂੰ ਕੀ ਭਰੋਸਾ ਜਤਾਉਂਦੇ ਹੋ ਤੇ ਕੀ ਅਪੀਲ ਕਰਦੇ ਹੋ?
ਭਰੋਸਾ ਦਵਾਉਂਦੇ ਹਾਂ ਵੀ ਉਹਨਾਂ ਨੇ ਸਾਡੇ 'ਤੇ ਭਰੋਸਾ ਕਰਿਆ, ਸਾਨੂੰ ਇੱਕ ਉਮੀਦਵਾਰ ਐਲਾਨਿਆ ਉਹਨਾਂ ਨੇ, ਅਤੇ ਅਸੀਂ ਭਰੋਸਾ ਦਵਾਉਂਦੇ ਹਾਂ ਵੀ ਜਿੰਨੇ ਵੀ ਕੰਮ ਨੇ ਪਹਿਲ ਦੇ ਆਧਾਰ 'ਤੇ ਅਸੀਂ ਕਰਾਂਗੇ ਉਹਨਾਂ ਦੇ।
ਇਹ ਸਨ ਜਗਦੀਪ ਸਿੰਘ ਜੱਗਾ ਤੇ ਕੁਲਵੰਤ ਸਿੰਘ ਜੀ ਲਾਲਕਾ, ਜਿਨ੍ਹਾਂ ਨੇ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਐਮਸੀ ਬਣਨ ਤੋਂ ਬਾਅਦ ਉਹ ਰਹਿੰਦੇ ਕੰਮ ਪੂਰੇ ਕਰ ਸਕਣ। ਬਿਊਰੋ ਰਿਪੋਰਟ, ਨਵ ਸਮਾਚਾਰ। Thank you. ਹਾਂ, ਸਤਿ ਸ਼੍ਰੀ ਅਕਾਲ ਜੀ। ਜੇਕਰ ਗੱਲਬਾਤ ਕਰੀਏ ਨਗਰ ਨਿਗਮ ਚੋਣਾਂ ਦੀ, ਇਸ ਵਕਤ ਅਸੀਂ ਵਾਰਡ ਨੰਬਰ 6 ਦੇ ਵਿੱਚ ਹਾਂ, ਜਿੱਥੇ ਕਿ ਸਰਦਾਰ ਜਸਵੀਰ ਸਿੰਘ ਗਾਂਧੀ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ ਆਪਣੇ ਵਾਰਡ ਵਾਸੀਆਂ ਨੂੰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਮੈਂ ਜਸਬੀਰ ਗਾਂਧੀ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ। ਮੈਨੂੰ 6 ਨੰਬਰ ਤੋਂ ਟਿਕਟ ਮਿਲੀ ਹੈ। ਮੈਂ ਕਾਰਪੋਰੇਸ਼ਨ ਦੀ ਚੋਣਾਂ 6 ਨੰਬਰ ਤੋਂ ਲੜ ਰਿਹਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਮੁੱਦੇ ਨੇ ਵਾਰਡ ਨੰਬਰ 6 ਦੇ ਔਰ ਕਿਹੜੇ ਕਿਹੜੇ ਮੁੱਦਿਆਂ ਨੂੰ ਮੁੱਖ ਲੈ ਕੇ ਤੁਸੀਂ ਲੜ ਰਹੇ ਹੋ ਜੀ?
ਸਰ ਜੀ, ਮੁੱਦੇ ਤਾਂ ਅਜੇ ਤੱਕ ਖਤਮ ਹੀ ਨਹੀਂ ਹੋਏ, ਨਾਲੀਆਂ ਦੇ, ਸੜਕਾਂ ਦੇ ਅਤੇ ਲਾਈਟਾਂ ਦੇ, ਸੀਵਰੇਜ ਦੇ। ਜ਼ਿਆਦਾਤਰ ਅਸੀਂ ਕੰਮ ਕਰ ਰਹੇ ਹਾਂ ਇਸੇ ਮੁੱਦੇ ਦੇ ਉੱਤੇ। ਮੇਰੀ ਪ੍ਰਪੋਜ਼ਲ ਜਿਹੜੀ ਹੈ ਉਹ ਮੈਂ ਇਹ ਬਣਾਈ ਹੈ ਕਿ ਜਿੰਨੀਆਂ ਵੀ ਸਾਡੀਆਂ ਕਲੋਨੀਆਂ, ਉਹਨਾਂ ਕਲੋਨੀਆਂ ਦੇ ਵਿੱਚੋਂ ਜਿਹੜਾ ਵੀ ਮੇਰਾ ਵਾਰਡ ਹੈ, ਉਹਦੇ ਵਿੱਚ ਗਲੀਆਂ ਦੇ ਵਿੱਚ 4 ਗਲੀਆਂ ਦਾ ਇੱਕ ਹੈੱਡ ਬਣਾ ਦੇਣਾ ਮੈਂ। ਜਿੰਨੇ ਵੀ ਕੰਮ ਹੈ ਉਹ ਹੈ ਆਪਣੇ ਵਾਰਡ ਇੰਚਾਰਜ ਨੂੰ ਦੱਸੂਗਾ। ਉਸ ਤੋਂ ਬਾਅਦ ਵਾਰਡ ਇੰਚਾਰਜ ਜਿਹੜਾ ਹੈਗਾ ਉਹ ਆਪਣੇ ਕਾਰਪੋਰੇਸ਼ਨ ਦੇ ਵਿੱਚ ਦੱਸੂਗਾ ਔਰ ਉਹਨੂੰ ਕੰਮ ਕਰਾਊਗਾ। ਔਰ ਇਸੇ ਤਰੀਕੇ ਨਾਲ ਅਸੀਂ ਆਪਣੇ ਦਰੋਗਾਵਾਂ ਦੀ, ਸਫਾਈ ਵਾਲਿਆਂ ਦੀ ਔਰ ਸੀਵਰੇਜ ਮੈਨਾਂ ਦੀ, ਉਹ ਵੀ ਇਸੇ ਤਰੀਕੇ ਨਾਲ ਬਦਲੀ ਕਰਾਂਗੇ। ਮੇਰੀ ਇਹੀ ਪਲਾਨਿੰਗ ਹੈ ਔਰ ਮੈਂ ਇਸੇ ਪਲਾਨਿੰਗ ਨੂੰ ਲੈ ਕੇ ਤੁਰਾਂਗਾ।
ਸਰ, ਜਿਹੜੇ ਵਿਰੋਧੀ ਨੇ ਉਹਨਾਂ ਨੇ ਇੱਕ ਇਲਜ਼ਾਮ ਲਾਇਆ ਕਿ ਉਹਨਾਂ ਦੇ ਵਰਕਰਜ਼ ਨੂੰ ਡਿਟੇਨ ਕੀਤਾ ਗਿਆ ਹੈ, ਪਰੇਸ਼ਾਨ ਕੀਤਾ ਗਿਆ, ਉਹਨਾਂ ਬਾਰੇ ਕੋਈ ਵਿਸ਼ੇਸ਼ ਉਪਰਾਲਾ ਜੀ?
ਕੋਈ ਕਿਸੇ ਨੂੰ ਨਹੀਂ ਪਰੇਸ਼ਾਨ ਕੀਤਾ ਗਿਆ। ਆਪਣੇ ਆਪ ਬੰਦੇ ਬਹਾਨਾ ਲੱਭ ਰਹੇ ਸੀ ਕਿ ਸਰ ਤੁਹਾਨੂੰ ਹੀ ਪਤਾ ਹੈ, ਇਸ ਤੋਂ ਪਿਛਲੀਆਂ ਚੋਣਾਂ ਦੇ ਵਿੱਚ ਕੋਈ ਵੀ ਸਾਡਾ ਬੰਦਾ ਉਹਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ, ਪਰ ਅਸੀਂ ਉਹ ਕੰਮ ਨਹੀਂ ਕੀਤਾ। ਤੁਹਾਡੇ ਸਾਹਮਣੇ ਹੀ ਹੈ, ਜਿਹੜਾ BJP ਦਾ ਕੈਂਡੀਡੇਟ ਮੇਰੇ ਅਗੇਂਸਟ ਖੜ੍ਹਾ ਹੈ, ਉਹਨੇ ਬੜੀ ਸੋਹਣੀ ਆ ਕੇ ਟਿਕਟ ਭਰੀ ਹੈ। ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਜਿਹਦਾ ਦਿਲ ਹੀ ਨਹੀਂ ਕਰਦਾ ਇਲੈਕਸ਼ਨ ਲੜਨ ਦਾ, ਉਹਨਾਂ ਨੇ ਤਾਂ ਬਹਾਨੇ ਲਾਣੇ ਹੈ।
ਨਹੀਂ, ਕੀ ਲੱਗਦਾ ਪੂਰੇ ਪਟਿਆਲਾ ਦਿਹਾਤੀ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਆ, ਜਿਵੇਂ ਕਿ ਲੋਕਾਂ ਨੇ ਕਿਹਾ ਕੁਛ ਜਿਹੜੇ ਪੁਲਿਸ ਵੱਲੋਂ ਟੌਰਚਰਸ ਕੀਤੇ ਨੇ, ਕੀ ਮੰਨਦੇ ਹੋ ਕਿਉਂ ਹੋਇਆ ਇਹਨਾਂ ਨਾਲ ਜੀ?
ਕੋਈ ਟੌਰਚਰਸ ਨਹੀਂ ਕੀਤੇ ਗਏ। ਮੈਂ ਆਪਣੇ ਆਪਣੇ ਕਾਗਜ਼ ਆਪ ਫਾੜ ਦਾਂਗਾ, ਇਹਦਾ ਮਤਲਬ ਹੋ ਗਿਆ ਟੌਰਚਰਸ ਕੀਤੇ ਹੋਏ। ਜਿਹੜਾ ਬੰਦਾ ਆ ਕੇ ਸਾਹਮਣੇ ਕਹਿ ਰਿਹਾ, ਪਹਿਲਾਂ ਤਾਂ ਉਹਨੂੰ ਪੁੱਛਿਆ ਜਾਏ ਕਿ ਤੁਸੀਂ ਕੀ ਕਰਦੇ ਰਹੇ ਹੋ ਅੱਜ ਤੱਕ। ਅਸੀਂ ਉਹ ਕੰਮ ਤਾਂ ਨਹੀਂ ਕੀਤਾ। ਅਸੀਂ ਕੋਈ ਕਿਸੇ ਨਾਲ, ਕੱਲ੍ਹ ਵੀ ਤੁਸੀਂ ਜਦੋਂ ਪਰਸੋਂ ਇਲੈਕਸ਼ਨ ਹੋਏਗੀ, ਕੋਈ ਧੱਕੇਬਾਜ਼ੀ ਨਹੀਂ ਹੋਏਗੀ, 5 ਵਜੇ ਤੱਕ ਅਸੀਂ ਵੋਟਾਂ ਪਾਵਾਂਗੇ।
ਵਾਰਡ ਨੰਬਰ 6 ਦੇ ਵੋਟਰਾਂ ਨੂੰ ਕੀ ਅਪੀਲ ਆ, ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਦੇ ਉਪਰਾਲੇ?
ਮੇਰੀ ਸਾਰੇ ਹੀ ਵਾਰਡ ਨੰਬਰ 6 ਦੇ ਵਾਸੀਆਂ ਨੂੰ ਅਪੀਲ ਹੈ ਕਿ ਉਹ ਮੈਨੂੰ ਕਮ ਸੇ ਕਮ ਜ਼ਰੂਰ ਚੁਣਨ। ਮੈਂ ਉਹਨਾਂ ਦੀ ਸੇਵਾ ਲਈ ਹਰ ਸਮੇਂ ਹਾਜ਼ਰ ਰਹੂੰਗਾ। ਮੈਂ ਵੈਸੇ ਵੀ ਤੁਹਾਨੂੰ ਵੀ ਪਤਾ ਹੈ ਕਿ ਮੈਂ ਇਸ ਵੇਲੇ ਡਾਕਟਰ ਸਾਹਿਬ ਦੇ ਆਫਿਸ ਨੂੰ ਦੇਖ ਰਿਹਾ, ਮੈਂ ਆਫਿਸ ਇੰਚਾਰਜ ਹਾਂ। ਸ਼ਾਇਦ ਮੈਂ 6 ਵਜੇ ਤੱਕ ਲੋਕਾਂ ਦੇ ਕੰਮ ਰਾਤ 2-2 ਵਜੇ ਤੱਕ ਵੀ ਕਰਦਾ।
ਇਹ ਸਨ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਾਰਡ ਵਾਸੀਆਂ ਨੂੰ ਦੱਸਿਆ ਕਿ ਉਹਨਾਂ ਦੀ ਪਲੈਨਿੰਗਸ ਕੀ ਨੇ, ਉਹਨਾਂ ਨੇ ਜਿੱਤਣ ਤੋਂ ਬਾਅਦ ਕਿਹੜੇ ਕਿਹੜੇ ਪਹਿਲ ਦੇ ਆਧਾਰ 'ਤੇ ਕੰਮ ਕਰਨੇ ਨੇ। ਅਸੀਂ ਵਾਰਡ ਵਾਸੀਆਂ ਨੂੰ ਬੇਨਤੀ ਕਰਾਂਗੇ, ਵਾਰਡ ਵਾਸੀ ਜਿਹੜੇ ਜੋ ਕਿ ਵਾਰਡ ਨੰਬਰ 6 ਦੇ ਵਿੱਚ ਆਉਂਦੇ ਨੇ, ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਡਾਕਟਰ ਜਸਵੀਰ ਸਿੰਘ ਗਾਂਧੀ ਜੀ ਨੂੰ ਜਿਤਾਇਆ ਜਾਵੇ ਤਾਂ ਕਿ ਵਾਰਡ ਦੇ ਸਰਬਪੱਖੀ ਵਿਕਾਸ ਹੋ ਸਕੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।